ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ Kismat Diyan Khedan video ਬਾਰੇ। ਸੋਨੂ ਏਜੇਂਟ ਤਿੰਨ ਸਾਲਾਂ ਬਾਅਦ ਆਇਆ ਘਰ ਵਾਪਿਸ ਤੇ ਪਿੰਡ ਵਾਲਿਆਂ ਨੇ ਕੀਤਾ ਉਸ ਦਾ ਕੁਟਾਪਾ। ਤੁਸੀਂ ਸਾਡੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਸੋਨੂ ਏਜੇਂਟ ਜੀਤਾ ਨਾਲ ਗੱਲ ਕਰਦਾ ਕਿ ਹੁਣ ਤਾਂ ਤਿੰਨ ਸਾਲ ਹੋ ਗਏ ਨੇ ਤੇ ਉਹ ਜਿਹੜੇ ਆਪਾਂ ਮੁੰਡੇ ਭੇਜੇ ਸੀ ਉਹ ਵਾਪਸ ਆ ਹੋ ਗਏ ਹੁੰਦੇ ਆ, ਹੁਣ ਆਪਾਂ ਨੂੰ ਆਪਣੇ ਘਰ ਜ- ਵਾਪਸ ਜਾਣਾ ਚਾਹੀਦਾ। ਹੁਣ ਬੜਾ ਕਿਸੇ ਨੂੰ ਯਾਦ ਹੁੰਦਾ ਕਿ ਅਸੀਂ ਕੌਣ ਸੀਗੇ ਤੇ ਸਾਰੇ ਭੁੱਲ ਭੱਲ ਗਏ ਹੁੰਦੇ ਆ। ਉਹ ਆਹ ਚੀਜ਼ ਸੋਚ ਕੇ ਘਰ ਵਾਪਸ ਜਾਣ ਦੀ ਤਿਆਰੀ ਕਰਦੇ ਆ ਤੇ ਫਿਰ ਘਰ ਵਾਪਸ ਵੀ ਆ ਜਾਂਦੇ ਆ। ਤੇ ਉਹ ਸੋਚਦੇ ਆ ਵੀ ਚਲੋ ਹੁਣ ਤਾਂ ਸਾਰਾ ਕੰਮ ਠੰਡਾ ਪੈ ਗਿਆ, ਹੁਣ ਕਿਹੜਾ ਸਾਨੂੰ ਕਿਸੇ ਨੇ ਕੁਛ ਕਹਿਣਾ ਆ। ਤੇ ਉਹ ਚੁੱਪਚਾਪ ਘਰੇ ਆ ਕੇ ਰਹਿਣ ਲੱਗ ਜਾਂਦੇ ਆ। ਤੇ ਉਹ ਪਰ ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਸੋਨੂ ਏਜੇਂਟ ਘਰ ਵਾਪਸ ਆ ਗਿਆ ਤੇ ਉਹਨੂੰ ਲੱਭਦੇ ਲੱਭਾਉਂਦੇ ਲੋਕ ਉਹਦੇ ਘਰੇ ਆ ਹੀ ਜਾਂਦੇ ਆ। ਉਸ ਤੋਂ ਬਾਅਦ ਸੋਨੂ ਏਜੇਂਟ ਦੀ ਬਹੁਤ ਕਲਾਸ ਲੱਗਦੀ ਹੈ ਤਾਂ ਬਹੁਤ ਕੁਟਾਪਾ ਹੁੰਦਾ ਤੇ ਸੋਨੂ ਏਜੇਂਟ ਕਹਿੰਦਾ ਮੇਰੇ ਕੋਲੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਤੇ ਜੋ ਬਲਜੀਤ ਦਾ ਡੈਡੀ ਹੁੰਦਾ ਉਹ ਸੋਨੂ ਏਜੇਂਟ ਦੇ ਚਪੇੜਾਂ ਵੀ ਮਾਰਨ ਨਾਲੇ ਕਹਿੰਦਾ ਤੇਰੇ ਕਰਕੇ ਕਰਕੇ ਮੇਰੇ ਮੁੰਡੇ ਦੀ ਜਾਨ ਵੀ ਗਈ ਤੇ ਸਾਡੇ ਹੱਥੋਂ ਸਾਡੀ ਜ਼ਮੀਨ ਵੀ ਗਈ, ਹੁਣ ਮੈਂ ਅੱਗੇ ਕੀ ਕਰੂੰਗਾ। ਤੇ ਸੋਨੂ ਏਜੇਂਟ ਕਹਿੰਦਾ ਮੈਂ ਤੁਹਾਡੇ ਸਾਰੇ ਪੈਸੇ ਮੋੜ ਦੇਵਾਂਗਾ, ਮੈਨੂੰ ਮਾਫ ਕਰ ਦਿਓ। ਉਹ ਕਹਿੰਦਾ ਅਸੀਂ ਤੇਰੇ ਪੈਸਿਆਂ ਤੋਂ ਕੀ ਲੈਣਾ, ਸਾਡਾ ਮੁੰਡਾ ਤਾਂ ਸਾਡੇ ਹੱਥੋਂ ਚਲਾ ਗਿਆ, ਹੁਣ ਅਸੀਂ ਤੈਨੂੰ ਛੱਡਾਂਗੇ ਨਹੀਂ। ਹੌਲੀ ਹੌਲੀ ਹੋਰ ਵੀ ਲੋਕ ਉੱਥੇ ਇਕੱਠੇ ਹੋ ਜਾਂਦੇ ਆ ਤੇ ਸੋਨੂ ਏਜੇਂਟ ਨੂੰ ਬਹੁਤ ਸੁਣਾਉਂਦੇ ਆ। ਤੇ ਸੰਦੀਪ ਹੱਥ ਜੋੜ ਕੇ ਕਹਿੰਦੀ ਆ ਸੱਚੋ ਸੱਚ ਦੱਸ ਦੇ ਕਿ ਕੰਵਲ ਕਿੱਥੇ ਆ, ਉਹਦਾ ਕੋਈ ਵੀ ਅਤਾ ਪਤਾ ਨਹੀਂ ਹੈਗਾ, ਬਾਕੀ ਦੇ ਮੁੰਡੇ ਤਾਂ ਆ ਗਏ ਆ ਪਰ ਕੰਵਲ ਦਾ ਨਹੀਂ ਪਤਾ ਕਿ ਉਹ ਕਿੱਥੇ ਆ। ਸੋਨੂ ਏਜੇਂਟ ਕਹਿੰਦਾ ਮੈਨੂੰ ਇਸ ਬਾਰੇ ਕੁਛ ਨਹੀਂ ਪਤਾ, ਮੈਂ ਮੈਂ ਮੁੰਡੇ ਭੇਜੇ ਤਾਂ ਜ਼ਰੂਰ ਸੀਗੇ ਪਰ ਜੰਗਲ ਦੇ ਵਿੱਚ ਉਹ ਕਿੱਧਰ ਇੱਧਰ ਉੱਧਰ ਹੋ ਗਏ ਉਸ ਬਾਰੇ ਮੈਨੂੰ ਨਹੀਂ ਪਤਾ। ਤੇ ਅੱਗੇ ਵੀ ਤਾਂ ਮੈਂ ਹੋਰ ਪਿੰਡਾਂ 'ਚ ਤਾਂ ਮੁੰਡੇ ਭੇਜੇ ਸੀਗੇ, ਤਾਂ ਹੀ ਤਾਂ ਉਸਨੂੰ ਦੇਖ ਕੇ ਆ ਬਾਹਰ ਗਏ ਸੀਗੇ। ਸਾਰੇ ਕਹਿੰਦੇ ਅਸੀਂ ਦੂਜੇ ਮੁੰਡਿਆਂ ਤੋਂ ਕੁਛ ਨਹੀਂ ਲੈਣਾ, ਸਾਡੇ ਮੁੰਡੇ ਉੱਥੇ ਨਹੀਂ ਪੁੱਜੇ। ਤੇ ਸੋਨੂ ਏਜੇਂਟ ਕਹਿੰਦਾ ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਪੈਸੇ ਵਾਪਸ ਕਰ ਦਿੰਦਾ। ਤੇ ਸੰਦੀਪ ਕਹਿੰਦੀ ਸਾਨੂੰ ਪੈਸਿਆਂ ਦੀ ਕੋਈ ਲੋੜ ਨਹੀਂ ਹੈਗੀ, ਸਾਡਾ ਬੰਦਾ ਵਾਪਸ ਲਿਆ ਕੇ ਦੇ, ਉਹ ਕਿੱਥੇ ਆ। ਤੂੰ ਉਹਨੂੰ ਜ਼ਿੰਮੇਵਾਰੀ ਲੈ ਕੇ ਭੇਜਿਆ ਸੀਗਾ ਕਿ ਉਹ ਸਹੀ ਸਲਾਮਤ ਅਮਰੀਕਾ ਪਹੁੰਚ ਜਾਣਗੇ, ਪਰ ਉਹ ਅਮਰੀਕਾ ਨਹੀਂ ਪੁੱਜਿਆ, ਸਾਨੂੰ ਸਾਡਾ ਮੁੰਡਾ ਚਾਹੀਦਾ। ਤੇ ਉਸ ਤੋਂ ਬਾਅਦ ਸਾਰੇ ਜਾਣੇ ਸੋਨੂ ਏਜੇਂਟ ਦਾ ਬਹੁਤ ਕੁਟਾਪਾ ਕਰਦੇ ਤਾਂ ਪੁਲਿਸ ਨੂੰ ਵੀ ਫੜਾ ਦਿੰਦੇ ਆ। ਤੇ ਸੋਨੂ ਏਜੇਂਟ ਮਾਫੀ ਵੀ ਮੰਗਦਾ ਤੇ ਜੀਤਾ ਵੀ ਮਾਫੀ ਮੰਗਦੇ ਕਿ ਸਾਨੂੰ ਮਾਫ ਕਰ ਦਿਓ, ਅਸੀਂ ਤੁਹਾਡੇ ਸਾਰੇ ਪੈਸੇ ਮੋੜ ਦੇਵਾਂਗੇ। ਪਰ ਲੋਕ ਉਹਨਾਂ ਦੀ ਕੋਈ ਗੱਲ ਨਹੀਂ ਮੰਨਦੇ ਤੇ ਉਹ ਸੋਚ ਉਹ ਕਹਿੰਦੇ ਆ ਕਿ ਸਾਡੇ ਮੁੰਡੇ, ਉਹ ਕਹਿੰਦੇ ਸਾਡੇ ਮੁੰਡਿਆਂ ਦੀ ਜ਼ਿੰਦਗੀ ਖਰਾਬ ਕਰਤੀ, ਕਈ ਮੁੰਡੇ ਤਾਂ ਮਰ ਵੀ ਗਏ, ਤੂੰ ਇਹ ਆ ਇਹਨਾਂ ਦਾ ਕਿੱਥੋਂ ਭਰੂੰਗਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।